ਮੈਨੂੰ ਹੁਕਮ ਦਿੱਤਾ, ਮੈਂ ਦੱਸਤਾ ਹਨਾ।
ਮਾਲਕ ਨੇ ਹੁਕਮ ਦਿੱਤਾ, ਕੀ ਗੱਲਾਂ ਕਹੀਆਂ ਸੀ?
ਬਸ ਮੈਂ ਉਹਦਾ ਇੱਕ ਹੀ ਰੌਲਾ ਦੱਸਿਆ ਸੀਗਾ ਕਿ ਝੂਠ ਨਹੀਂ ਬੋਲਦੀ ਵੀਰ ਜੀ, ਆਪਾਂ ਕਾਹਤੋਂ ਝੂਠ
ਹਾਂ, ਝੂਠ ਨਹੀਂ ਮਾਰਨਾ, ਮੇਰੇ ਕੋਲ ਵੀਡੀਓ ਆ, ਮੈਂ ਮੀਡੀਆ 'ਚ ਹਾਂ,
ਝੂਠ ਕਾਹਤੋਂ
ਬੋਲਣਾ ਹਨਾ,
ਕਿਉਂਕਿ ਮੈਂ ਚਲੋ
ਬੋਲਾਂਗੇ?
ਵੀ ਜੋ ਮੈਨੂੰ ਹਨਾ ਉਦੋਂ ਮੈਂ ਕ- ਉੱਥੇ ਬੈਠੀ ਸੀ, ਤਿਆਰ ਹੋਈ ਜਾਂਦੀ ਸੀ, ਜੋ ਮੈਨੂੰ ਹੁਕਮ ਆਇਆ ਮੈਂ ਦੱਸਤਾ।
ਤੁਹਾਡੇ ਬੇਟੇ ਨੇ ਗੱਲ ਕੀਤੀ ਸੀ ਗਾਂ ਤੁਸੀਂ ਉਪਦੇਸ਼ ਦੇ ਰਹੇ ਸੀ,
ਕਿ
ਮੈਂ ਕਰਦਾ,
ਉਹ ਗੱਲ ਕਰਦਾ ਸੀਗਾ।
ਮੇਰੇ ਘਰ ਵਾਲਾ ਸੀ।
ਮੈਂ ਕਰਦਾ, ਮੈਂ ਕਰਦਾ।
ਚਲੋ ਕੀ ਗੱਲਾਂ ਕੀਤੀਆਂ ਦੱਸ ਫਿਰ।
ਆਪ ਦੱਸ ਦੇਣਗੇ, ਆਪ ਦੱਸ ਦੇਣਗੇ।
ਬਸ ਐ ਮੈਂ ਤਾਂ ਉਹਨੂੰ ਕਿਹਾ ਸੀ ਵੀਰੇ ਤੇਰੇ ਘਰ ਦਾ ਕੋਈ ਰੌਲਾ ਹੈਗਾ ਤਾਂ ਵੀ ਉਹ ਤੁਸੀਂ ਦੱਸ ਦਿਓ ਹਨਾ।
ਤੁਹਾਨੂੰ ਇਹ ਨਹੀਂ ਪਤਾ ਵੀ ਉਹ ਗੱਲ ਕਿਹਨੇ ਕੀਤੀ ਹੈ?
ਤੁਸੀਂ ਕੀਤੀ ਹੋਣੀ ਜੀ।
ਨਹੀਂ ਨਹੀਂ, ਉਹ ਤਾਂ ਹੁਣ ਤੂੰ ਕਹਿ ਰਿਹਾ, ਉਦੋਂ ਨਹੀਂ ਪਤਾ ਲੱਗਿਆ ਜਦੋਂ ਆਪਾਂ ਪੁੱਛਾਂ ਦਿੱਤੀਆਂ।
ਹਾਂਜੀ,
ਨਹੀਂ ਨਹੀਂ, ਤੁਹਾਨੂੰ ਕਿਹਨੇ ਕਿਹਾ ਸੀ ਭੈਣੇ?
ਵੀਰੇ ਮੈਂ ਪੁੱਛ ਸਾਰੀ ਕੱਢੀ ਨਹੀਂ, ਤੁਹਾਨੂੰ ਵੀ ਇੰਨਾ ਹੀ ਪਤਾ ਹੈ ਵੀ ਮੈਂ ਸਾਰੀ ਗੱਲ
ਇੱਕ ਮਿੰਟ, ਉਹ ਭੈਣ, ਉਹ ਭੈਣ,
ਇੱਕ ਮਿੰਟ
ਦੱਸੀ ਨਹੀਂ ਕੋਈ ਵੀ ਹਨਾ।
ਆਰਾਮ ਨਾਲ ਬੋਲ ਬੀਬੀ, ਆਰਾਮ ਨਾਲ।
ਹਾਂ
ਤੁਸੀਂ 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 ਮੇਰੀ ਬੇਨਤੀ ਸੁਣੋ, ਆਪਾਂ ਭੈਣ ਭਰਾ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਹਨੇ ਇਹ ਗੱਲਾਂ ਦੱਸੀਆਂ ਸੀ ਵੀ ਤੇਰੇ ਟਰੱਕ 'ਚ ਪ੍ਰੇਤ ਆ, ਗੁਰਪ੍ਰੀਤ ਤੇਰੇ ਬੰਦਾ ਮਰਿਆ, ਇਹ ਗੱਲਾਂ ਕਿਹਨੇ ਦੱਸੀਆਂ?
ਚਲੋ ਜੀ।
ਵੀਰੇ ਮੈਨੂੰ ਤਾਂ ਮਾਲਕ ਨੇ ਮੇਰੇ ਨੇ ਜਿੰਨੇ ਮੈਨੂੰ ਦੱਸਤਾ ਹਨਾ ਓਨਾ ਹੀ ਮੈਂ ਦੱਸ।
ਕਿ ਮਾਲਕ ਨੇ ਦੱਸੀਆਂ? ਮਾਲਕ ਨੂੰ ਮਾਲਕ ਨੂੰ ਕਹੋ ਵੀ ਆ ਮੇਰੇ ਮੋਬਾਈਲ ਦਾ ਨੰਬਰ ਦੱਸ ਦਿਓ ਕਿੰਨਾ। ਪੁੱਛੋ, ਆਪਾਂ
ਨਹੀਂ ਵੀਰੇ ਇਹ ਤਾਂ
ਇੰਨਾ ਤਾਂ ਕੋਈ ਗੱਲ
ਗੱਦੀ ਤੇ ਬਹਿ ਜਾਂਦੇ।
ਤੁਸੀਂ ਹਨਾ ਇੰਨਾ ਮੈਂ ਹਨਾ ਹੈ ਨਹੀਂ ਜਿੰਨਾ ਕੁ ਮੈਨੂੰ ਸਾਹਮਣੇ ਮੇਰੇ ਗੱਲ ਆਈ ਮੈਂ ਦੱਸ ਹਨਾ।
ਨਹੀਂ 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 ਨਹੀਂ, ਮਾਲਕ ਬੀਬੀ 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 ਗੱਲ ਸੁਣੋ
ਚਲੋ ਕੋਈ ਗੱਲ ਨਹੀਂ ਬਾਈ, ਜੋ
ਹਾਂ
ਤੁਸੀਂ
ਕੁਛ ਵੀ ਮਹਾਰਾਜ ਜੀ ਹੈਗਾ।
ਬਾਕੀ ਆਪਣੇ ਕੋਲੇ ਆ ਪ੍ਰੂਫ ਹੈਗਾ, ਪੀਰਾਂ ਦਾ ਇਤਿਹਾਸ ਹੈਗਾ, ਤੁਸੀਂ ਦੇਖ ਲਿਓ ਹਨਾ ਹਨਾ।
ਤੁਸੀਂ ਨਹੀਂ ਨਹੀਂ, ਉਹ ਭੈਣੇ ਇਤਿਹਾਸ ਨੂੰ ਪੀਰਾਂ ਨੂੰ ਤਾਂ ਸਾਡਾ ਵੀ ਨਮਸਕਾਰ ਆ, ਅਸੀਂ ਮਾੜਾ ਨਹੀਂ ਕਹਿੰਦੇ ਦੇਵੀ ਦੇਵਤਿਆਂ ਨੂੰ।
ਹਾਂ ਵੀ ਆਪਣੇ ਕੋਲੇ ਪ੍ਰੂਫ ਹੈਗੇ ਆ ਹਨਾ।
ਨਹੀਂ ਨਹੀਂ ਭੈਣੇ ਗੱਲ ਸੁਣੋ, ਆਪਾਂ ਤੇਰਾ ਲਾਇਸੈਂਸ ਆ ਜੋ ਮਰਜ਼ੀ, ਸਾਨੂੰ ਤਾਂ ਇਹ ਆ ਵੀ ਤੇਰੇ ਅੰਦਰ ਚਾਨਣਾ ਹੋਇਆ, ਤੂੰ ਸਾਨੂੰ ਆ ਸਾਰਾ ਕੁਝ ਦੱਸਿਆ, ਤੈਨੂੰ ਇਹ ਵੀ ਨਹੀਂ ਪਤਾ ਉਹ ਬੰਦਾ ਕੌਣ ਆ।
ਹਾਂ
ਪਤਾ ਫੋਟੋ ਮੈਂ ਤਾਂ ਨੈਟ ਤੋਂ ਚੱਕ ਕੇ
ਵੀਰੇ
ਸਾਨੂੰ ਤਾਂ ਅਸੀਂ ਪਹਿਲਾਂ ਇਹ ਤਾਂ ਪਹਿਲਾਂ ਗੱਲ ਕਹੀ
ਪਾਈ ਹੈ।
ਉਹ ਮੈਨੂੰ ਪਤਾ ਸੀ
ਸਹੀ ਗੱਲ।
ਉਹ ਯਾਰ ਇੱਕ ਮਿੰਟ ਵੀਰ,
ਵੀਰ ਜੀ, ਮੈਂ ਇਹ ਕਿਹਾ ਸੀ ਨਾ ਤੁਸੀਂ ਗੱਡੀ ਤੇ ਆ ਜਾਓ ਜੀ ਹਨਾ, ਇਹੀ ਕਿਹਾ ਸੀ, ਮੈਨੂੰ ਨਹੀਂ ਪਤਾ ਐ ਲੱਗਦਾ ਵੀਰੇ ਤੁਸੀਂ ਗੱਡੀ ਤੇ ਆ ਜਾਓ ਹਨਾ।
ਨਹੀਂ ਤੁਹਾਨੂੰ ਮੈਂ ਤਾਂ ਵੀਰ ਭੈਣ ਆਪਣੀਆਂ ਗੱਲ, ਚਲੋ ਮੇਰੀ ਗੱਲ ਸੁਣੋ, ਤੁਹਾਡੀ ਗੱਡੀ ਤੇ ਸਿਰ ਘੁੰਮਦੇ ਆ,
ਹਾਂ
ਹਾਂਜੀ ਹਾਂਜੀ, ਸਹੀ ਗੱਲ।
ਘੁੰਮਦੇ ਆ ਨਾ, ਸਿਰ ਕਿਉਂ ਘੁਮਾਉਣੇ?
ਹਾਂਜੀ ਤੁਸੀਂ
ਪਤਾ ਨਹੀਂ ਮਹਾਰਾਜ ਦਾ।
ਨਹੀਂ ਨਹੀਂ, ਉਹ
ਆਹ ਕਿਤਾਬ ਪੜ੍ਹ ਲਓ ਜੀ
ਨਹੀਂ,
ਭੈਣੇ ਮੇਰੀਆਂ
ਹਨਾ।
ਇੱਕ ਮਿੰਟ ਸੁਣ, ਇੱਕ ਮਿੰਟ ਸੁਣ,
ਪੜੀਆਂ, ਮੈਂ ਤੈਨੂੰ ਦੱਸਦਾ,
ਹਾਂ ਮੇਰੇ ਕੋਲ ਤਾਂ ਇਹ ਪ੍ਰੂਫ
ਕੋਈ ਮਹਾਰਾਜ ਨੂੰ ਪਤਾ ਜੀ ਤਾਂ।
ਤੁਸੀਂ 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 Jinn ਜਿਨਣੀ ਦੇ ਨਾਮ ਤੇ ਗੱਲ ਕਰਦੇ ਹੋ।
ਹੈਗਾ,
ਆ ਜੀ ਆਪਾਂ ਘਰੇ ਕਰ
ਇੱਕ ਮਿੰਟ ਯਾਰ, ਇੱਕ ਮਿੰਟ ਵੀਰੇ, Jinn ਨਹੀਂ
ਘਰੇ ਕਰ ਲੈਂਦੇ ਆ ਗੱਲ, ਤੁਸੀਂ ਆ
ਘਰੇ ਜਾ ਗੱਲ ਕਰੋ ਸਾਰਾ
ਨਹੀਂ ਨਹੀਂ, ਅਸੀਂ
ਜਾਓ ਹਨਾ ਆਰਾਮ।
ਇੱਥੇ ਆ ਪ੍ਰਸ਼ਾਸਨ ਨੇ ਗਲੀ ਦੇ ਵਿੱਚ।
ਪ੍ਰਸ਼ਾਸਨ ਖੜਾ, ਕੋਈ ਗੱਲ ਨਹੀਂ। Jinn ਜਿੰਨੀ, ਇੱਕ ਮਿੰਟ, Jinn ਜਿੰਨੀ ਦੇ ਨਾਂ ਤੇ ਗੱਲ ਕਰਦੇ ਹੋ, Jinn ਕੌਣ ਆ ਭਲਾ ਤੁਹਾਨੂੰ ਪਤਾ?
ਮੈਂ ਯਾਰ
ਨਹੀਂ, ਮੈਂ ਤੁਹਾਨੂੰ ਕੁਰਾਨ ਸ਼ਰੀਫ ਚੋਂ ਮੈਂ ਦੱਸਦਾ, ਮੈਂ ਪੜ੍ਹਿਆ ਕੁਰਾਨ ਸ਼ਰੀਫ, ਇਹ ਕਿਤਾਬ ਨੂੰ ਮੈਂ ਨਹੀਂ ਜਾਣਦਾ।
ਨਹੀਂ ਜੀ ਨਹੀਂ, ਆਪਾਂ ਨੂੰ ਨਹੀਂ ਪਤਾ। ਠੀਕ
ਕੁਰਾਨ ਸ਼ਰੀਫ ਮੁਸਲਮਾਨਾਂ ਦਾ ਇੱਕ ਧਾਰਮਿਕ ਗ੍ਰੰਥ ਹੈ।
ਠੀਕ।
ਦੋ ਕੁਰਾਨ ਸ਼ਰੀਫ ਲਿਖੇ ਨੇ, ਇੱਕ ਮਰਜ਼ਾਦਾ 'ਚ ਲਿਖਿਆ, ਇੱਕ ਭਗਵਾਨ ਦੀ ਉਸਤਤ ਕੀਤੀ ਹੈ।
ਚਲੋ ਕੁਛ ਵੀ ਹੈ ਜੀ।
Jinn ਭਲਾ ਕੌਣ ਆ ਤੁਹਾਨੂੰ ਪਤਾ?
ਨਹੀਂ ਜੀ ਨਹੀਂ,
ਫਿਰ ਤੁਸੀਂ Jinn ਜਿਨਣੀ ਦੇ ਨਾਂ ਤੇ ਲੋਕਾਂ ਨਾਲ ਕਿਉਂ ਗੁੰਮਰਾਹ ਕਰਦੇ ਹੋ? ਉਹ ਵੀ ਬੰਦੇ ਬੁਲਾਉਣੇ, ਅਸੀਂ ਤੁਹਾਡੀ ਦਰਖਾਸਤ ਦਿੱਤੀ ਹੈ ਜੀ ਬਲਵੀਰ ਬਸਤੀ ਚੋਂ। ਤੁਸੀਂ ਕੀ ਕੁਛ ਉਹਨਾਂ ਨੂੰ ਕੀ ਕੁਛ ਮੰਗਾ ਰਹੇ ਹੋ? ਮੁਰਗੀਆਂ ਕੁੱਕੜ ਅਸੀਂ ਕਾਲੀ ਮਾਤਾ ਦੇ ਜਾਣੇ, ਕਾਲੀ ਮਾਤਾ ਮੁਰਗੀਆਂ ਕੁੱਕੜ
ਕਦੋਂ ਕਰ
ਬਲਵੀਰ
ਮੰਗਦੀ ਹੈ।
ਬਲਵੀਰ ਵਾਸਤੇ ਮੈਂ
ਇੱਕ ਮਿੰਟ ਦੇਵਾਂਗੇ ਬਈ, ਕਾਲੀ ਮਾਤਾ ਮੁਰਗੀਆਂ ਕੁੱਕੜ ਮੰਗਦੀ ਹੈ।
ਵਾਸਤੇ ਤੇ ਮੇਰੇ ਕੋਲੇ ਸੰਗਤ ਹੀ ਨਹੀਂ ਆਉਂਦੀ ਜੀ ਹਨਾ। ਮੇਰੇ ਘਰੇ ਆ ਜਾਓ, ਕੋਈ ਵੀ ਆਪਣੇ ਆਂਢ ਗੁਆਂਢ ਕਹਿ ਦੇਵੇ ਬਾਬਾ ਜੀ ਵੀ ਮੈਂ ਨਿੱਤ ਕੋਈ
ਨਹੀਂ ਭੈਣੇ, ਅਸੀਂ ਉਹ
ਤੇ ਗੱਦੀਆਂ
ਮੁਰਗੀ ਲਾਉਣੀ ਹਨਾ ਜਾਂ ਕੁਛ
ਭੈਣੇ ਗੱਲ ਸੁਣ,
ਲਾਉਣੇ ਤੇ ਗੱਦੀਆਂ
ਲਾਉਣੀ ਆ ਹਨਾ।
ਅਸੀਂ ਤੈਨੂੰ
ਲਾਉਣੇ ਤਾਂ ਹੀ ਇਹ ਬਣਾਉਂਦੇ।
ਹਾਂ
ਚਲੋ ਐ ਐ ਕਹਿੰਦੇ ਅਸੀਂ, ਉਹ ਗੱਲ ਕਹਿੰਦੇ ਆ ਵੀ ਚਲੋ ਠੀਕ ਆ, ਅਸੀਂ ਵੀ ਚਲੋ ਮਜਬੂਰ ਨਾ, ਸਾਨੂੰ ਵੀ ਕਿਵੇਂ ਕੋਈ ਰਾਹ ਪਾ ਜਾਂਦਾ ਪੈ ਜਾਂਦਾ।
ਸਬੂਤ ਦੇਵਾਂਗੇ। ਹਾਂ ਹਾਂ, ਨਹੀਂ ਯਾਰ, ਸਾਨੂੰ ਇਹ ਦੱਸੋ ਵੀ ਸਿਰ ਕਿਉਂ ਘੁਮਾਉਣੇ ਆ, ਸਾਨੂੰ ਜਵਾਬ ਤਾਂ ਦਿਓ।
ਮੇਰੇ ਨਾਲ ਤੁਸੀਂ ਪ੍ਰਧਾਨ ਨਾਲ ਗੱਲ ਕਰ ਲਓ ਜੀ, ਮੈਂ ਉਹਦੇ ਨਾਲ ਕਰਵਾ ਦਿੰਦੀ ਹਾਂ।
ਨਹੀਂ, ਮੈਂ ਪ੍ਰਧਾਨ ਨੂੰ ਪ੍ਰਧਾਨ ਨੂੰ ਬੁਲਾਓ, ਵਿੱਚ ਉਹਦਾ ਮੈਂ ਪੁੱਛੂੰਗਾ ਵੀ ਸਿਰ। ਇੱਕ ਮਿੰਟ ਯਾਰ, ਤੇਰੇ ਨਾਲ ਗੱਲ ਨਹੀਂ, ਅਸੀਂ ਦੋ ਬੀਬੀਆਂ ਨਾਲ ਗੱਲ।
ਕੋਈ ਨੀ, ਕੋਈ ਕਰ ਲੈ, ਕੋਈ ਕੋਈ ਨਹੀਂ ਕਰ।
ਸਿਰ ਕਿਉਂ ਘੁਮਾਉਣੇ ਆਪਾਂ ਨੂੰ? ਚਲੋ ਆਪਾਂ ਨੂੰ ਜਵਾਬ ਦੇ ਦਿਓ ਭੈਣੇ, ਆਰਾਮ ਨਹੀਂ ਹੈ ਕੋਈ ਨਹੀਂ।
ਤੁਸੀਂ ਆਪਾਂ ਆਰਾਮ ਨਾਲ ਬੈਠ ਕੇ ਗੱਲ ਕਰ ਸਕਦੇ ਹਾਂ ਜੀ ਹਨਾ।
ਸਿਰ ਕਿਉਂ ਘੁਮਾਉਣੇ ਹੋ?
ਉਹ ਦੱਸ ਦੇ, ਕੋਈ ਨਹੀਂ, ਫਿਰ ਕੀ ਆ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਇੱਥੇ ਤਾਂ ਮੇਰੇ ਵਿਚਾਲੇ ਖੜੇ ਆ ਹਨਾ।
ਸਿਰ ਕਿਉਂ ਘੁਮਾਉਣੇ ਹੋ? ਬਸ ਇਹਨਾਂ ਜਵਾਬ ਤਾਂ ਦਿਓ ਸਾਨੂੰ।
ਸਾਨੂੰ ਜੀ ਮੈਂ ਕਹਿਤਾ ਵੀਰ ਜੀ, ਮੈਂ ਤਾਂ ਬਿਮਾਰ ਰਹਿੰਦੀ ਸੀ ਬਾਬਾ ਜੀ ਬਹੁਤ ਹਨਾ।
ਨਹੀਂ, ਸਿਰ ਕਿਉਂ ਘੁਮਾਉਣੇ ਹੋ ਭੈਣੇ?
ਮੈਨੂੰ ਤਾਂ ਕਿਸੇ ਮੈਂ ਢੋਲ ਤੇ ਨਹੀਂ ਗਈ ਵੀ ਜਿੱਦੇ ਮੇਰਾ ਸਿਰ ਘੁੰਮਣ ਲੱਗ ਗਿਆ ਸੀ, ਕਿਸੇ ਮੈਂ ਗੱਦੀ ਤੇ ਨਹੀਂ ਗਈ, ਮੇਰੇ ਆਟੋਮੈਟਿਕ ਹੀ ਚੱਲ ਗਈ ਸੀ ਪੌਣ ਬਾਬੇ ਦੀ ਹਨਾ।
ਨਹੀਂ ਉਹ ਭੈਣੇ, ਆਪਣਾ ਸਵਾਲ ਦਾ ਜਵਾਬ ਇਹ ਹੈ, ਸਿਰ ਕਿਉਂ ਘੁਮਾਉਣੇ ਹੋ?
ਸਾਨੂੰ ਇਹ ਨਾ ਪਤਾ ਹੋਏਗਾ।
ਬਾਬਾ ਜੀ, ਇਹ ਤਾਂ ਹੁਣ ਉਮੀਦ ਨਹੀਂ ਲੱਗੀ ਪਈ। ਤੁਸੀਂ ਹਰ ਇੱਕ ਥਾਂ ਤਾਂ ਜਮਾ ਨਹੀਂ ਇੱਕ ਦੂਜੇ ਨੂੰ, ਬਿਨਾਂ ਮਤਲਬ ਤੋਂ ਸਿਰ ਘੁੰਮਦਾ ਵੀ ਨਹੀਂ ਹੈ।
ਮਤਲਬ ਇੱਕ ਦੂਜੇ ਨੂੰ ਵੇਖ ਕੇ ਹੀ ਹੈ। ਹਾਂ, ਫਿਰ ਕਿਉਂ ਘੁਮਾਉਣੇ ਹੋ? ਨਹੀਂ, ਕੀ ਆਉਂਦਾ ਤੁਹਾਡੇ ਚ? ਆਉਂਦਾ ਕੁਛ
ਦੇਵੀ ਦੇਵਤੇ ਦੀ ਛਾਟ ਹੁੰਦੀ ਆ, ਬਚਨ ਹੁੰਦਾ, ਦਿਲ ਦੀਆਂ
ਨਹੀਂ? ਜੇ
ਵਿੱਚ ਨਹੀਂ
ਗੱਲਾਂ
ਬਚਨ ਹੁੰਦਾ ਸਾਨੂੰ, ਇੱਕ
ਹੁੰਦੇ, ਵਿੱਚ ਨਹੀਂ ਹੁੰਦੇ ਜੀ।
ਵਿੱਚ ਤਾਂ ਨਹੀਂ, ਵਿੱਚ ਕਿਸੇ ਦੇ ਨਹੀਂ ਇਹ ਵੜਦੇ ਹਨਾ।
ਜੇ ਸਾਨੂੰ ਸਾਨੂੰ ਤੁਸੀਂ ਬਚਨ ਲੈ ਦਿਓ, ਮੇਰੀ ਜੇਬ 'ਚ ਆਹ ਨੋਟ ਹੈ, ਤੁਸੀਂ ਦੱਸ ਦਿਓ ਦਾ ਨੰਬਰ ਕਿੰਨਾ ਹੈ, ਦੱਸੋ।
ਬਾ ਦੇਖੋ ਮੇਰੀ ਗੱਲ ਸੁਣੋ,
ਨਹੀਂ ਨਹੀਂ ਨਹੀਂ, ਆਏ ਨਹੀਂ, ਫਿਰ ਜਾਂ ਜਾਂ ਤਾਂ ਮੰਨੋ ਵੀ ਬਚਨ ਕੋਈ ਆਉਂਦਾ ਨਹੀਂ, ਤੇ ਜਾਂ ਫਿਰ ਤੁਸੀਂ ਮੰਨਦੇ ਹੋ, ਚਲੋ ਆਹ ਨੋਟ ਆ, ਮੈਂ ਐਸਐਚਓ ਸਾਹਿਬ ਨੂੰ ਫੜਾ ਦਿੰਦਾ, ਤੁਸੀਂ ਮੈਨੂੰ ਦੱਸ ਦਿਓ ਉਹਦਾ ਨੰਬਰ ਕਿੰਨਾ ਹੈ ਤੇ ਮੈਂ ਤੁਹਾਡੀ ਮੰਨ ਲੂੰਗਾ ਵੀ ਜੋ ਬਚਨ ਆਉਂਦੇ ਆ ਜੀ।
ਨਹੀਂ
ਆਹ ਨੋਟ,
ਚਲੋ ਕੋਈ ਗੱਲ ਮਾਰੇ,
ਤੂੰ ਫੋਨ ਲਾਈ,
ਆਹ ਨੋਟ ਲਓ।
ਉਹ ਫਿਰ ਉਹ ਘਰੇ ਆ,
ਮੇਰਾ ਨੰਬਰ ਲੈ, ਆਪੇ ਦੱਸ ਦੇਣ।
ਭੈਣੇ, ਆਪਾਂ ਨਾ ਇਹਨੂੰ
ਬਹਿ ਕੇ
ਤੁਹਾਡੇ ਨਾਲ ਗੱਲ ਕਰ ਰਹੇ
ਨਹੀਂ ਨਹੀਂ
ਗੱਲ ਨੂੰ
ਜੀ, ਕਿਸੇ
ਗੱਲ ਕਰ ਲੈਂਦੇ
ਵਧਾਓ
ਕੋਈ ਗੱਲ
ਯਾਦ ਆ।
ਨਾ, ਆਪਾਂ ਸਵਾਲ ਦਾ ਜਵਾਬ ਤਾਂ
ਨੰਬਰ ਚ
ਨਹੀਂ, ਅਸੀਂ ਤਾਂ ਦੁਬਈ ਤੋਂ ਪਹਿਲਾਂ ਕਹਿਤਾ ਜੀ ਅਸੀਂ ਤਾਂ।
ਦਈਏ।
ਨਹੀਂ, ਮੈਂ ਆਪਦੇ ਪ੍ਰਧਾਨ ਨੂੰ ਸੱਦ ਲੈਂਦੀ ਆ, ਜਿਹਨੇ ਮੈਨੂੰ ਗੱਦੀ ਚਕਾਈ ਆ, ਲਾਇਸੈਂਸ ਬਣਾਇਆ ਆ ਨਾ, ਉਹਨੂੰ ਮੈਂ ਸੱਦ ਲੈਂਦੀ ਆ ਨਾ।
ਅੱਛਾ ਅੱਛਾ ਅੱਛਾ, ਤੁਸੀਂ ਸੁਣੋ, ਤੁਸੀਂ ਉਹ ਭੈਣੇ, ਉਹ ਗੱਦੀਆਂ ਗੁੱਦੀਆਂ ਛੱਡ, ਉਹ ਤੇਰੇ ਪਿੱਛੇ ਕਿਸੇ ਨੇ ਨਹੀਂ ਬੋੜਨਾ ਤੇ ਵਿੱਚ
ਹਾਂ
ਚਲੋ ਕੋਈ ਗੱਲ ਨਹੀਂ,
ਉਹਨੂੰ ਵੀ ਚੱਕ ਲੈਣਾ। ਸੁਣ, ਤੁਸੀਂ ਵੈਸ਼ਨੂ ਮਾਤਾ ਦੀ ਫੋਟੋ ਲਾਈ ਹੈ?
ਹਾਂਜੀ।
ਵੈਸ਼ਨੂ ਮਾਤਾ ਕਹਿੰਦੀ ਹੈ ਵੀ ਮੇਰੀਆਂ ਫੋਟੋਆਂ, ਮੇਰੀਆਂ ਗੱਦੀ ਲਾ ਕੇ ਚਾਰ ਫੋਟੋਆਂ ਉੱਥੇ ਸਿਗਰਟਾਂ ਬੀੜੀਆਂ ਪੀਓ।
ਨਹੀਂ ਜੀ,
ਯਾਰ ਕਿਉਂ ਪੀਂਦੇ ਹੋ ਬਈ? ਕਿਉਂ ਬਦਨਾਮ ਕਰਦੇ ਹੋ ਦੇਵੀ ਦੇਵਤਿਆਂ ਨੂੰ? ਕਿਉਂ ਪੀਰ ਪੈਗੰਬਰ ਪੀਰ ਕਹਿੰਦਾ ਕੋਈ? ਇਹ ਪੀਰ ਜਿਹੜਾ ਨਵਾਬ ਮਲੇਰਕੋਟਲਾ ਹੋਇਆ ਦਾ ਇਤਿਹਾਸ ਪਤਾ ਤੁਹਾਨੂੰ ਵੀ ਕੀ ਕੌਣ ਸੀਗਾ, ਪਤਾ?
ਸਾਡੇ ਤਾਂ ਜੀ ਕਿਤਾਬ ਤੇ ਲਿਖਿਆ ਸੀ, ਤਾਂ ਤੁਹਾਡੇ
ਨਹੀਂ ਜੀ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ,
ਕਿਤਾਬਾਂ ਦਾ ਲੋਕਾਂ ਨੇ
ਸਾਹਮਣੇ ਕਿਤਾਬ ਕਰ
ਇੱਕ ਮਿੰਟ ਸੁਣੋ, ਤੁਹਾਨੂੰ ਪਤਾ ਵੀ ਜਦੋਂ ਉਹ
ਲਿਖਿਆ ਜੀ ਇਹ ਤਾਂ।
ਚਲੋ ਕੋਈ ਗੱਲ ਨਹੀਂ ਮਹਾਰਾਜ ਜੀ, ਜੇ ਤੂੰ ਗਲਤ ਜੋ ਕੋਈ ਰਾਹ ਪਾਇਆ ਤਾਂ ਮੈਂ ਗਾਹ ਪਾ ਜਾਂਦਾ।
ਨਹੀਂ ਜੀ ਨਹੀਂ ਜੀ, ਤੁਸੀਂ ਇਹ ਇਹ ਠੱਗ ਠੱਗਾ ਕਰੋ ਬੰਦ, ਠੀਕ ਹੈ?
ਠੀਕ ਹੈ ਜੀ, ਬਸ ਬੰਦ ਕਰ।
ਲੋਕਾਂ ਨੂੰ ਗੁੰਮਰਾਹ ਕਰੋ ਕਰਨਾ ਬੰਦ।
ਹਾਂ, ਬੰਦ ਕਰ ਦਾਂਗੇ, ਇਹ ਗੱਲ ਹੈ ਜੀ।
ਹਾਂ, ਮੈਂ ਤੁਹਾਨੂੰ ਦੱਸਤਾ ਵੀ ਨਹੀਂ ਸਿੰਘ ਚੜ ਕੇ ਆਉਣਗੇ ਬਸ।
ਹਾਂ, ਬੰਦ ਬੰਦ ਕਰ ਦਾਂਗੇ।
ਠੀਕ ਆ ਜੀ।
ਤੇ ਚਲੋ ਅਸੀਂ ਪ੍ਰਸ਼ਾਸਨ ਨੂੰ ਤਾਂ ਹੀ ਦੱਸਿਆ, ਪਹਿਲਾਂ ਬੇਨਤੀ ਕੀਤੀ ਹੈ ਵੀ ਆਹ ਕੰਮ ਹੋ ਰਿਹਾ।
ਹਾਂ, ਅਸੀਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੇ।
ਹਾਂ
ਠੱਗ ਠੱਗਾ ਬੰਦ ਕਰੋ, ਸੱਚ
ਨਹੀਂ ਨਹੀਂ, ਲੜਨਾ ਤਾਂ
ਹਾਂ
ਦੀ ਕਮਾਈ ਕਰੋ, ਕਿਰਤ ਕਰੋ, ਜਿੱਥੇ ਕਿਸੇ ਨਾਲ ਧੱਕਾ ਹੁੰਦਾ ਹਿੱਕ ਤੜ ਕੇ ਲੜੋ ਅਗਲੇ ਨਾਲ।
ਹਾਂ,
ਕੋਈ ਗੱਲ ਨਹੀਂ,
ਆਪਾਂ ਲੋਕਾਂ ਤੋਂ ਇਦਾਂ ਪੈਸੇ ਵਸੂਲਾਂਗੇ ਗਲਤ ਹੈ। ਜੇ ਤੁਸੀਂ ਕਹੋ ਵੀ ਨਹੀਂ ਵਸੂਲਦੀ, ਮੈਂ ਇੱਥੇ ਫਿਰ ਪਰਚਾ ਕਟਾਊਂਗਾ। ਮੈਂ ਐਸਐਚਓ ਸਾਹਿਬ ਨੂੰ ਲਿਖ ਕੇ ਦਿੱਤਾ, ਮੈਂ ਬੰਦੇ ਵੀ ਬੁਲਾ ਲਵਾਂ।
ਨਹੀਂ ਕੋਈ ਗੱਲ ਨਹੀਂ
ਦਰਖਾਸਤ ਤੁਹਾਡੇ ਖਿਲਾਫ ਦਿੱਤੀ ਹੈ।
ਕੋਈ ਗੱਲ ਨਹੀਂ ਮਹਾਰਾਜ, ਜਿਵੇਂ ਤੁਸੀਂ ਕਹਿੰਦੇ ਕਰ ਲਾਂਗੇ।
ਪੈਸੇ ਤੁਸੀਂ ਇਹ ਪੰਜ ਪੰਜ ਹਜ਼ਾਰ ਰੁਪਇਆ ਕਰਕੇ ਇਕੱਠੇ ਇਕੱਠੇ ਕਰਕੇ ਲਈ ਜਾਂਦੇ ਆ। ਤੁਸੀਂ ਇਹ ਵੀ ਗੱਲ ਕਹਿੰਦੇ ਮੈਂ ਉੱਥੇ ਜੀਰੇ ਜਾ ਕੇ ਮੰਦਿਰ 'ਚ ਬੋਤਲਾਂ ਨਹੀਂ ਸ਼ਰਾਬ ਦੀਆਂ ਤੂੰ ਕਹੀਆਂ ਨਹੀਂ, ਢਾਈ ਬੋਤਲਾਂ ਕਿਹਨੂੰ ਕਹੀਆਂ? ਤਾਂ ਤੈਨੂੰ ਯਾਦ ਹੋਣਾ ਚਾਹੀਦਾ। ਬੀਬੀ, ਇਹ ਕੰਮ ਠੱਗ ਠੱਗਾ ਕਰ ਦੋ ਬੰਦ,
ਚਲ ਠੀਕ ਹੈ, ਕੋਈ ਗੱਲ ਨਹੀਂ,
ਬਾਈ, ਅਸੀਂ ਕਿਹੜਾ ਆਪ ਬਾਬਾ
ਠੀਕ ਹੈ?
ਕੋਈ ਗੱਲ ਨਹੀਂ,
ਅੱਜ ਤੂੰ ਤੜਕੇ ਮੇਰੇ ਨਾਲ ਫੋਨ ਤੇ ਗੱਲਾਂ ਕੀਤੀਆਂ, ਫੋਟੋ ਪਾਈ ਸੀ ਮੈਂ ਇਹਨਾਂ ਨੂੰ, ਇਹਨੂੰ ਮੈਂ ਕਿਹਾ ਮੈਂ ਡਰਾਈਵਰ ਬੋਲਦਾ, ਠੀਕ ਹੈ?
ਜੀ ਪੀੜੀਆਂ ਹੁੰਦੀਆਂ ਕਮਾਲ।
ਇਹ ਕਹਿੰਦੇ ਵੀ ਨੰਬਰ ਕਿੱਥੋਂ ਲਿਆ? ਮੈਂ ਇਹਨੂੰ ਫਲਾਨਾ ਕਹਿੰਦਾ ਵੀ ਫਲਾਨੇ ਤੋਂ ਲਿਆ। ਕਹਿੰਦੀ ਵੀ ਠੀਕ ਹੈ, ਉਹ ਸਾਨੂੰ ਜਾਣਦਾ। ਮੈਂ ਕਿਹਾ ਵੀ ਮੇਰੇ ਗੱਡੀ ਦਾ ਐਕਸੀਡੈਂਟ ਹੋ ਗਿਆ, ਡੱਬ ਵਾਲੀ ਖੜਾ ਮੈਂ, ਮੈਂ ਤਾਂ ਸੱਟ ਵੱਜੀ ਹੈ। ਮੈਂ ਇਹਨੂੰ ਜਾਣ ਕੇ ਕਿਹਾ ਮੇਰੇ ਘਰ ਵਾਲੀ ਲੜ ਕੇ ਗਈ ਹੈ, ਠੀਕ ਹੈ, ਦੋ ਮੇਰੇ ਬੱਚੇ ਹੈ।
ਚਲੋ ਕੋਈ ਗੱਲ ਨਹੀਂ,
ਜਦੋਂ ਇਹਨਾਂ ਨੇ ਪੁੱਛ ਕੱਢੀ ਨਾ, ਇਹੀ ਸਾਰੀਆਂ ਗੱਲਾਂ ਦੁਹਰਾਈਆਂ ਵੀ ਤੇਰੇ ਘਰ ਵਾਲੀ ਮੈਨੂੰ ਕੋਈ ਦੇਵਤਾ ਚਾਨਣਾ ਪਾ ਰਿਹਾ ਵੀ ਤੇਰੇ ਘਰ ਵਾਲੀ ਲੜ ਕੇ ਗਈ ਹੈ। ਮੈਂ ਕਿਹਾ ਜੀ ਹਾਂਜੀ ਲੜ ਕੇ ਗਈ ਹੈ। ਤੇਰੇ ਸੱਟ ਵੱਜੀ ਹੈ ਲੱਤ?
ਬਾਬਾ ਜੀ ਫਿਰ ਤੁਸੀਂ ਤਾਂ ਇਹ ਵੀ ਕਿਹਾ ਸੀ ਮੈਂ ਪੈਸੇ ਪਾ ਦਿੰਦੀ, ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਕਿਹਾ ਨਹੀਂ ਜੀ ਅਸੀਂ ਕਿਹੜਾ ਪੈਸੇ ਵਾਲਾ ਕੰਮ ਹਨਾ।
ਇੱਕ ਮਿੰਟ ਬੀਬੀ, ਉਹ ਉਹ ਇੱਕ ਮਿੰਟ, ਉਹ ਸੁਣ ਤਾਂ ਲੈ, ਸੁਣ ਸੁਣ, ਉਹ ਸੁਣ ਬੀਬੀ, ਇੱਕ ਮਿੰਟ।
ਕਰ ਲੈਣ ਗੱਲ, ਕੋਈ ਨਹੀਂ, ਕਰ
ਇਹ ਇਹ
ਹਾਂ
ਲੈਣ ਗੱਲ।
ਕਹਿੰਦੀ ਵੀ ਲੱਤ ਤੇ ਸੱਟ ਵੱਜੀ ਹੈ। ਮੈਂ ਕਿਹਾ ਜੀ ਵੱਜੀ ਹੈ। ਤੁਹਾਨੂੰ ਦੇਵਤੇ ਨੇ, ਤੁਹਾਡੇ ਪੀਰ ਨੇ ਇਹ ਨਹੀਂ ਦੱਸਿਆ ਵੀ ਬੰਦਾ ਕੌਣ ਗੱਲ ਕਰ ਰਿਹਾ ਅੱਗੋਂ?
ਚਲੋ ਕੋਈ ਗੱਲ ਨਹੀਂ, ਜਿਵੇਂ ਤੁਸੀਂ
ਨਹੀਂ ਪਤਾ ਵੀਰ ਜੀ ਮੈਨੂੰ,
ਨਹੀਂ, ਇਹ ਬੰਦ ਕਰੋ ਜੀ,
ਕਰ ਲਾਂਗੇ,
ਮੈਂ ਉਦੋਂ ਹੀ ਕਹਿਤਾ ਸੀਗਾ, ਮੈਂ ਕਿਹਾ ਵੀ
ਠੱਗ ਠੱਗਾ ਬੰਦ ਹੋਣਾ ਚਾਹੀਦਾ।
ਬੀਬੀ, ਮੇਰੀ ਗੱਲ ਸੁਣ, ਜਿਹੜੀ ਗੱਲ ਕਰੀ ਜਾਂਦੇ ਬਸ ਬੰਦ ਕਰ ਦਿਓ।
ਤੁਸੀਂ ਆ ਜਾਓ ਹਨਾ। ਹਾਂ ਹਾਂ।
ਕੋਈ ਗੱਲ ਨਹੀਂ।
ਨਹੀਂ।